ਆਪਣੇ ਇਸ ਪਰਿਵਾਰ ਦਾ ਨਾਂ ਰੋਸ਼ਨ ਕੀਤਾ ਆ, ਪੁਲਿਸ ਮਹਿਕਮੇ ਦਾ ਨਾਂ ਰੋਸ਼ਨ ਕੀਤਾ ਆ, ਸਾਡੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਆ।
ਠੀਕ ਹੈ, ਮੇਰੇ ਬੱਚੇ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਮਿਹਨਤ ਸਦਕਾ ਹੀ ਇਹ ਸਭ ਕੁਝ ਮਿਲਿਆ।
ਇਹ ਬੱਚਾ ਜੋ ਦੋ ਗੋਲਡ ਮੈਡਲ ਹੈਗੇ ਆ, ਦੋ ਨਹੀਂ ਹੈ, 2000 ਦੇ ਬਰਾਬਰ ਹੈ।
ਉਸ ਦੇ ਵਿੱਚ ਮੈਂ ਆਰਮ ਰੈਸਲਿੰਗ ਗੇਮ ਦੇ ਵਿੱਚ ਜਿਹੜਾ ਪਾਰਟੀਸਪੇਸ਼ਨ ਕੀਤਾ ਤੇ ਉਹਦੇ ਵਿੱਚ ਮੈਂ ਜਿਹੜੇ ਆ ਦੋ ਗੋਲਡ ਮੈਡਲ ਜਿੱਤੇ। ਜੀ ਹਾਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰਾ ਨਾਮ ਸਾਹਿਲ ਹੈ ਤੇ ਮੈਂ ਆਪਣਾ ਬਤੌਰ ਹੈੱਡ ਕਾਂਸਟੇਬਲ ਪੰਜਾਬ ਪੁਲਿਸ ਵਿੱਚ ਨੌਕਰੀ ਕਰ ਰਿਹਾ। ਤੇ ਜਿਹੜੀਆਂ ਕਿ ਇਹ ਗੇਮਾਂ 27 ਜੂਨ ਤੋਂ ਲੈ ਕੇ 7 ਜੁਲਾਈ ਤੱਕ ਐਲਾਬਾਮਾ ਬਰਮਿੰਘਮ ਸਟੇਟ, ਜਿਹੜੇ ਕਿ USA ਦੇ ਵਿੱਚ, ਅਮਰੀਕਾ ਦੇ ਵਿੱਚ ਹੋਈਆਂ, ਉਸ ਦੇ ਵਿੱਚ ਮੈਂ ਆਰਮ ਰੈਸਲਿੰਗ ਗੇਮ ਦੇ ਵਿੱਚ ਜਿਹੜਾ ਪਾਰਟੀਸਪੇਸ਼ਨ ਕੀਤਾ ਤੇ ਉਹਦੇ ਵਿੱਚ ਮੈਂ ਜਿਹੜੇ ਆ ਦੋ ਗੋਲਡ ਮੈਡਲ ਜਿੱਤੇ 100 ਕਿਲੋ ਦੇ ਵਿੱਚ। ਜੀ ਬਹੁਤ ਜੀ ਦੇਖੋ, ਫੈਮਿਲੀ ਮੈਂਬਰਸ, ਮੇਰੇ ਫਰੈਂਡਸ ਸਾਰੇ, ਮਤਲਬ ਕਿ ਸਾਰੇ ਮੁਹੱਲਾ ਨਿਵਾਸੀਆਂ ਨੇ ਬਹੁਤ ਮੈਨੂੰ ਸਪੋਰਟ ਕਰ ਰਹੇ ਨੇ ਇੱਥੇ ਆ ਕੇ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਸ ਚੀਜ਼ 'ਚ।
ਕਿੰਨੇ ਸਾਲ ਤੋਂ ਸੇਵਾ ਨਿਭਾ ਰਹੇ ਹੋ?
ਪੰਜਾਬ ਪੁਲਿਸ 'ਚ ਮੈਨੂੰ 2016 ਦਾ ਮੈਂ ਭਰਤੀ ਹਾਂ ਤੇ ਹੁਣ ਮੈਨੂੰ 9 ਸਾਲ ਹੋ ਚੁੱਕੇ ਨੇ ਪੰਜਾਬ ਪੁਲਿਸ ਸਰਵਿਸ ਵਿੱਚ।
ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਕਿ ਬਾਹਰ ਦੇ ਦੇਸ਼ ਜਾ ਕੇ ਇੰਡੀਆ ਦੇ ਲਈ ਤੁਸੀਂ ਗੋਲਡ ਮੈਡਲ ਲੈ ਕੇ ਆਏ ਜੇ?
ਬਿਲਕੁਲ ਜੀ, ਮੈਂ ਆਪਣੇ ਸਭ ਤੋਂ ਪਹਿਲਾਂ ਤਾਂ ਸੀਪੀ ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਜੀ ਦਾ ਆਈਪੀਐਸ, ਜਿਨ੍ਹਾਂ ਨੇ ਮੈਨੂੰ ਉੱਥੋਂ ਭੇਜਣ ਦੀ ਪਰਮਿਸ਼ਨ ਦਿੱਤੀ ਕਿ ਮੈਂ ਅਮਰੀਕਾ ਜਾ ਕੇ ਖੇਡਿਆ ਉੱਥੇ, ਤੇ ਡਿਪਾਰਟਮੈਂਟ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ।
ਮੈਂ ਕਹਿਣਾ ਚਾਹੁੰਦੀ ਹਾਂ ਵੀ ਸਭੀ ਬੱਚਿਆਂ ਨੂੰ ਨਾ ਇਸ ਤਰ੍ਹਾਂ ਹੀ ਅੱਗੇ ਵਧਣਾ ਚਾਹੀਦਾ ਵੇ। ਠੀਕ ਹੈ, ਮੇਰੇ ਬੱਚੇ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਮਿਹਨਤ ਸਦਕਾ ਹੀ ਇਹ ਸਭ ਕੁਝ ਮਿਲਿਆ ਵੇ।
ਪਹੁੰਚੇ ਆ, ਇਹ ਇਸ ਮਾਤਾ ਦੇ ਆਸ਼ੀਰਵਾਦ ਨਾਲ ਪਹੁੰਚੇ ਨੇ। ਗਰਾਸ ਰੂਟ ਲੈਵਲ ਦੇ ਬੱਚੇ ਨੇ। ਇਹਨਾਂ ਨੇ ਅੱਜ ਜੋ ਵੀ ਮਿਹਨਤ ਕੀਤੀ ਆ, ਆਪਣੇ ਬਲਬੂਤੇ ਤੇ ਕੀਤੀ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ, thanks ਵੀ ਕਰਦਾ ਕਿ ਜਿਹੜੇ ਆਪਣੇ ਪੰਜਾਬ ਨੂੰ ਅੱਜ ਨਸ਼ਾ ਮੁਕਤ ਹੋਣ ਦੇ ਕਰਾਉਣ ਦੇ ਵਾਸਤੇ ਪ੍ਰਣ ਲੈ ਰਹੇ ਨੇ ਔਰ ਬੱਚਿਆਂ ਨੂੰ ਗੇਮ ਵੱਲ ਇਨਸਿਸਟ ਕਰ ਰਹੇ ਨੇ।
ਲੱਗਦਾ ਜਿਹੜੇ ਨਸ਼ੇ ਵੱਲ ਨੌਜਵਾਨ ਪੀੜ੍ਹੀ ਜਾ ਰਹੀ ਹੈ, ਉਹਨਾਂ ਨੂੰ ਗੇਮਾਂ ਦੇ ਵਿੱਚ ਆਪਣੀ ਰੁਚੀ ਵਿਖਾਉਣੀ ਚਾਹੀਦੀ ਹੈ?
ਬੱਚੇ ਗੇਮਾਂ ਵੱਲ ਰੁਚੀ ਵਿਖਾਣਗੇ ਤੇ ਨਸ਼ਾ ਆਪਣੇ ਆਪ ਹੀ ਖਤਮ ਹੋ ਜਾਏਗਾ ਜੀ। ਤੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਸਾਰੇ ਬੱਚਿਆਂ ਨੂੰ ਗੇਮ ਵੱਲ ਪ੍ਰੋਤਸਾਹਿਤ ਕਰਨ ਤਾਂ ਕਿ ਨਸ਼ਾ ਆਪਣੇ ਆਪ ਖਤਮ ਹੋ ਜਾਏ।
ਕਿਸ ਤਰ੍ਹਾਂ ਲੱਗ ਰਿਹਾ ਕਿ ਨੌਜਵਾਨ ਜਿਹੜਾ ਦੋ ਗੋਲਡ ਮੈਡਲ ਲੈ ਕੇ ਆਏ ਹੈ, ਕੀ ਕਹਿਣਾ ਚਾਹੋਗੇ?
ਇਹ ਬੱਚਾ ਜੋ ਦੋ ਗੋਲਡ ਮੈਡਲ ਹੈਗੇ ਆ, ਦੋ ਨਹੀਂ ਹੈ, 2000 ਦੇ ਬਰਾਬਰ ਹੈ। ਪੰਜਾਬ ਪੁਲਿਸ ਦਾ ਇਹ ਕੈਂਡੀਡੇਟ ਜੋ ਕਰਕੇ ਆਇਆ, ਇਹ ਸਾਰੀ ਦੁਨੀਆ ਜਾਣਦੀ ਹੈ ਜੀ।
ਸਾਨੂੰ ਬਹੁਤ ਖੁਸ਼ੀ ਹੈ, ਇਹ ਸਾਡਾ ਸਾਹਿਲ ਵੀਰ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਇੱਕ ਜਵਾਨ ਤੈਨਾਤ ਹੈ ਤੇ ਇਹਨੇ ਬਹੁਤ ਜ਼ਿਆਦਾ ਸਟਰਗਲ ਕੀਤਾ ਆ ਤੇ ਆਪਣੇ ਇਸ ਪਰਿਵਾਰ ਦਾ ਨਾਂ ਰੋਸ਼ਨ ਕੀਤਾ ਆ, ਪੁਲਿਸ ਮਹਿਕਮੇ ਦਾ ਨਾਂ ਰੋਸ਼ਨ ਕੀਤਾ ਆ, ਸਾਡੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਆ। ਤੇ ਅਸੀਂ ਇਹੋ ਆਪਣਾ bhagwant mann ਸਾਹਿਬ ਜੋ ਸਾਡੇ ਸੀਐਮ ਨੇ, ਅਸੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਡੇ ਯੂਥ ਨੂੰ ਵੱਧ ਤੋਂ ਵੱਧ ਸਪੋਰਟ ਕਰਨ ਤੇ ਉਹ ਇਸੇ ਤਰ੍ਹਾਂ ਅੱਗੇ ਵੱਧ ਕੇ ਦੁਬਾਰਾ ਤੋਂ ਜਿੱਦਾਂ ਜੋ ਪੰਜਾਬ ਖੇਡਾਂ ਤੋਂ ਵਰਜਿਤ ਹੋ ਚੁੱਕਾ ਹੈ ਜੇ, ਉਹ ਫਿਰ ਤੋਂ ਖੇਡਾਂ ਦੇ ਵਿੱਚ ਆਪਣੀ ਰੁਚੀ ਵਿਖਾਵੇ ਤੇ ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰੇ। ਤੇ ਸਾਨੂੰ ਬਹੁਤ ਖੁਸ਼ੀ ਆ, ਸਾਹਿਲ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਇਹਨਾਂ ਦੇ ਪਰਿਵਾਰ ਨੂੰ ਬਹੁਤ ਮੁਬਾਰਕਾਂ ਤੇ ਸਾਰੇ ਵੀਰਾਂ ਨੂੰ ਬਹੁਤ ਮੁਬਾਰਕਾਂ ਜੀ।